ਮੰਚ ਤੇ ਵਿਰਾਜਮਾਨ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਐਮਐਲਏ ਸਾਹਿਬਾਨ, ਮੇਰੇ ਸਾਹਮਣੇ ਬੈਠੇ ਮੇਰੇ ਪੰਜਾਬ ਦੇ ਫਿਕਰਮੰਦ ਦੋਸਤੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦੋ ਹਜ਼ਾਰ ਸਤਾਰਾਂ ਚ ਜਿਹੜਾ ਤੁਹਾਡਾ ਕਾਫਲਾ ਖੁੰਝ ਗਿਆ, ਵਿਸ਼ਵਾਸ ਕਰ ਲਿਆ ਜੇ, ਉਹਦੀ ਨਿਰਾਸ਼ਾ ਜਿਵੇਂ ਮੰਚ ਤੋਂ ਪਹਿਲਾਂ ਦੱਸਦੇ ਸੀ, ਸਾਡੇ ਪੰਜਾਬ 'ਚ ਇਹ ਜੀ ਫੈਲੀ ਆ ਕਿ ਡੇਢ ਲੱਖ ਦੇ ਕਰੀਬ ਬੱਚਾ ਹਰ ਸਾਲ ਮੁਲਕ ਤੋਂ ਦਰਬਦਰ ਹੋ ਰਿਹਾ। ਔਰ ਸੰਤਾਲੀ ਤੋਂ ਬਾਅਦ ਜੇ ਸੋਚੋਗੇ, ਸਭ ਤੋਂ ਵੱਡਾ ਪਲਾਇਨ ਇਹ ਆ ਜਿਹਨੂੰ ਖੁਸ਼ੀ-ਖੁਸ਼ੀ ਪੰਜਾਬ ਵਾਸੀ ਐਕਸੈਪਟ ਕਰ ਰਹੇ ਨੇ। ਪੂਰੇ ਪੰਜਾਬੀਆਂ ਨੂੰ ਜੇਕਰ ਆਸ ਸੀ ਤਾਂ ਤੁਹਾਡੀ ਪਾਰਟੀ ਤੋਂ ਸੀ। ਮਹਾਰਾਜੇ ਦੀ ਪਾਰਟੀ ਆਈ ਆ, ਇੱਕ ਪੈਸੇ ਦਾ ਫਰਕ ਨਹੀਂ ਪਿਆ। ਅੱਜ ਦੋ ਢਾਈ ਸਾਲ ਹੋ ਗਏ, ਮਹਾਰਾਜੇ ਜੋ ਜੁਰਤ ਨਹੀਂ ਆਪਣਾ ਡੀਜੀਪੀ ਲਾ ਸਕੇ। ਉਹ ਡੀਜੀਪੀ ਸੁਰੇਸ਼ ਅਰੋੜਾ ਜੀ ਦਾ ਨਾਮ ਆਉਂਦਾ ਸੀਗਾ ਚਟੋਪਾਧਿਆ ਦੀਆਂ ਰਿਪੋਰਟਾਂ ਦੇ ਵਿੱਚ ਵੀ ਇਹ ਵੀ ਸ਼ੈਲਟਰ ਦੇ ਰਿਹਾ ਨਸ਼ੇ ਦੇ ਨੈਕਸਸ ਨੂੰ। ਅੱਜ ਉਹਨੂੰ ਵੀ ਮਹਾਰਾਜਾ ਬਚਾਈ ਬੈਠਾ, ਤਿੰਨ ਵਾਰ ਐਕਸਟੈਂਸ਼ਨ ਦਿੱਤੀ ਆ। ਸਾਰੇ ਦੋਸਤੋ, ਇਹ ਜਿਹੜੀ ਪੁਰਾਣੀ ਗੰਦੀ ਪੋਲਿਟਿਕਸ ਆ, ਪੁਰਾਣੀ ਜਿਹੜੀ ਰਵਾਇਤੀ ਪੋਲਿਟਿਕਸ ਆ, ਇਹ ਸਾਰੇ ਰਲੇ ਮਿਲੇ ਆ, ਇਸ ਗੱਲ ਦਾ ਕਿਸੇ ਨੂੰ ਭੁਲੇਖਾ ਨਹੀਂ ਹੈ। ਇਹ ਜੇ ਡਰਦੇ ਆ ਤਾਂ ਤੁਹਾਡੇ ਕਾਫਲੇ ਤੋਂ ਡਰਦੇ ਆ, ਲੋਕਾਂ ਦੇ ਇਕੱਠੇ ਹੋਣ ਤੋਂ ਡਰਦੇ ਆ। ਦੋ ਹਜ਼ਾਰ ਚੌਦਾਂ 'ਚ ਆਪਾਂ ਇਕੱਠੇ ਹੋਏ ਸੀ, ਦੋ ਹਜ਼ਾਰ ਸਤਾਰਾਂ 'ਚ ਇਕੱਠੇ ਹੋਏ ਸੀ, ਬੜੀਆਂ ਬਿਉਂਤਾਂ ਇਹਨਾਂ ਨੇ ਬਣਾਈਆਂ। ਪ੍ਰਕਾਸ਼ ਸਿੰਘ ਬਾਦਲ ਨੂੰ ਬਚਾਉਣ ਲਈ ਮਹਾਰਾਜਾ ਲੰਬੀ ਚਲਿਆ ਗਿਆ, ਕਿਤੇ ਪੰਜਾਬ ਦੀ ਹਿਸਟਰੀ 'ਚ ਇਹੋ ਜਿਹਾ ਨਹੀਂ ਹੋਇਆ ਹੋਣਾ। ਇਹ ਸਿਰਫ ਤੁਹਾਡੇ ਇਕੱਠਾਂ ਤੋਂ ਡਰਦੇ ਆ, ਤੁਹਾਡੀ ਏਕਤਾ ਤੋਂ ਡਰਦੇ ਆ। ਉਸ ਟਾਈਮ ਤੇ ਸਾਰੇ ਇਕੱਠੇ ਹੋ ਗਏ, ਰਲ ਮਿਲ ਕੇ ਤੁਹਾਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਉਸ ਤੋਂ ਬਾਅਦ ਇਹਨਾਂ ਨੇ ਕੋਸ਼ਿਸ਼ ਕੀਤੀ ਆ, ਇਹ ਬਾਹਰੋਂ ਨਹੀਂ ਸੂਤ ਆਉਂਦੇ, ਅੰਦਰੋਂ ਵੀ ਤੋੜੋ ਇਹਨਾਂ ਨੂੰ। ਕੁਝ ਸਾਡੇ ਅੰਦਰ ਦੇ ਲੋਕਾਂ ਨੂੰ ਰਲ ਮਿਲਾ ਕੇ ਤੁਹਾਡੀ ਏਕਤਾ ਨੂੰ ਤੋੜਨਾ ਚਾਹੁੰਦੇ ਆ। ਮੈਂ ਇਹੋ ਬੇਨਤੀ ਕਰਨੀ ਚਾਹਾਂਗਾ, ਜੇ ਪੰਜਾਬ ਦਾ ਭਲਾ ਚਾਹੁੰਦੇ ਹੋ, ਜੇ ਪੰਜਾਬ ਦਾ ਸਿਰ ਉੱਚਾ ਚਾਹੁੰਦੇ ਹੋ, ਤਾਂ ਉਹ ਇੱਕੋ ਇੱਕ ਮਾਡਲ ਹੈ, arvind kejriwal ਦਾ ਮਾਡਲ, ਜਿਹੜਾ ਪੰਜਾਬ ਦਾ ਸਿਰ ਉੱਚਾ ਕਰ ਸਕਦਾ। ਜਦੋਂ ਯਹੂਦੀ ਉਜੜੇ ਸੀ, ਮਾਰੇ ਸੀਗੇ ਹਿਟਲਰ ਨੇ, ਪੂਰੀ ਦੁਨੀਆ 'ਚ ਦੇਖਿਆ ਹੋਊਗਾ। ਉਹਨਾਂ ਨੂੰ ਇੱਕੋ ਇੱਕ ਚੀਜ਼ ਉੱਚਾ ਚੱਕ ਕੇ ਅੱਜ ਦੁਨੀਆ ਦੇ ਸਿਖਰ ਤੇ ਲੈ ਕੇ ਗਈ ਆ, ਵਿੱਦਿਆ। ਉਹਨਾਂ ਨੇ ਆਪਣੇ ਲੋਕਾਂ ਨੂੰ ਅਕਲ ਦਾ, ਵਿੱਦਿਆ ਦਾ ਉਹ ਉਹ ਲੈਵਲ ਮੁਕਾਮ ਦਿੱਤਾ। ਅੱਜ ਸਾਰੀ ਦੁਨੀਆ ਦੇ ਵਿੱਚ ਯਹੂਦੀ ਇੱਕ ਨੰਬਰ ਦੀ ਕੌਮ ਬਣੀ ਬੈਠੀ ਆ। ਆਪਾਂ ਵੀ ਜੇਕਰ ਆਪਣੇ ਪੰਜਾਬ ਨੂੰ ਉੱਚਾ ਲੈ ਕੇ ਜਾਣਾ ਚਾਹੁੰਦੇ ਆ ਤਾਂ ਇੱਕੋ ਇੱਕ ਆਪਣੇ ਕੋਲੇ arvind kejriwal ਦਾ ਮਾਡਲ ਆ, ਵਿੱਦਿਆ ਦਾ ਮਾਡਲ ਆ। ਅੱਜ ਹਿੰਦੁਸਤਾਨ ਦੀ ਇੱਕ ਵੀ ਯੂਨੀਵਰਸਿਟੀ ਦੁਨੀਆ ਦੀਆਂ ਸੌ ਯੂਨੀਵਰਸਿਟੀਆਂ 'ਚ ਨਹੀਂ ਆਉਂਦੀ, ਪੰਜਾਬ ਦੀ ਤਾਂ ਕੀ ਆਉਣੀ ਆ। ਜੇਕਰ ਵਿੱਦਿਆ ਦਾ ਮਿਆਰ ਉੱਚਾ ਲੈ ਕੇ ਜਾਵਾਂਗੇ ਤਾਂ ਦੁਨੀਆ ਦੇ ਉੱਤੇ ਤੁਹਾਡੀ ਦਿੱਖ ਹੋਊਗੀ, ਰਾਜ ਕਰੂਗੀ। ਤਾਂ ਜਿਹੜੇ ਇਹ ਜਹਾਜ਼ ਬਾਹਰ ਨੂੰ ਜਾਂਦੇ ਆ, ਭਰ ਭਰ ਕੇ ਜਾਂਦੇ ਆ। ਕੱਲ ਪਰਸੋਂ ਰਿਪੋਰਟ ਆ ਰਹੀ ਸੀ, ਇੱਕ ਦਿਨ ਦੇ ਵਿੱਚ ਨੌ ਸੌ ਬੱਚਾ ਦੇਸ਼ ਨੂੰ ਛੱਡ ਰਿਹਾ, ਪੰਜਾਬ ਨੂੰ ਛੱਡ ਰਿਹਾ, ਔਰ ਥੋੜੇ ਟਾਈਮ ਬਾਅਦ ਇਹਨਾਂ ਦੇ ਪਰਿਵਾਰ ਛੱਡਣਗੇ। ਇਹੀਓ ਬੇਨਤੀ ਕਰਾਂਗਾ, ਜੇ ਪੰਜਾਬ ਨੂੰ ਨਸ਼ੇ ਦੀ ਦਲਦਲ ਤੋਂ ਬਚਾਉਣਾ ਚਾਹੁੰਦੇ ਹੋ, ਪੰਜਾਬ ਨੂੰ ਉੱਨਤੀ ਦੀ ਸਿਖਰ ਤੇ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਸਾਰੇ ਇਕੱਠੇ ਰਿਹਾ ਜੇ। ਇੱਕੋ ਇੱਕ ਆਪਣੇ ਕੋਲ arvind kejriwal ਦੀ ਵਾਹਿਦ ਸੋਚ ਆ, ਜਿਹੜੀ ਆਮ ਆਦਮੀ ਪਾਰਟੀ ਔਰ ਆਮ ਆਦਮੀ ਨੂੰ, ਪੰਜਾਬ ਨੂੰ ਆਪਣੀਆਂ ਮੁਸ਼ਕਲਾਂ ਚੋਂ ਕੱਢ ਸਕਦੀ ਆ। ਇੰਨੀਆਂ ਕੁ ਬੇਨਤੀਆਂ ਮੇਰੀਆਂ ਸਵੀਕਾਰ ਕਰਿਓ। ਬਹੁਤ ਸਾਰੇ ਭੁਲੇਖੇ ਪਾਉਂਦੇ ਆ ਸਾਡੇ ਵਿੱਚ, ਆਨੇ ਬਹਾਨੇ ਸਾਨੂੰ ਵੰਡਣ ਦੀ ਕੋਸ਼ਿਸ਼ ਕਰਦੇ ਆ, ਪਰ ਇਰਾਦਾ ਪੱਕਾ ਰੱਖਿਆ ਜੇ। ਜਿਹੜੇ ਇਰਾਦੇ ਤੁਸੀਂ ਤੁਰੇ ਹੋ, ਜਿਹੜੇ ਰਸਤੇ ਤੁਸੀਂ ਤੁਰੇ ਹੋ, ਉਹ ਸ਼ਹੀਦੇ ਆਜ਼ਮ ਦਾ, ਉਹ ਇਨਕਲਾਬ ਦਾ ਨਾਰਾ ਲਾਉਣ ਦਾ ਨਹੀਂ ਹੈ, ਉਹ ਯਾਦ ਦਿਵਾਉਂਦਾ ਸਾਨੂੰ। ਸ਼ਹੀਦੇ ਆਜ਼ਮ ਹੁਣੀ ਉਹ ਸੀ ਜਿਨ੍ਹਾਂ ਨੇ ਪੰਜਾਬ ਦੇ, ਹਿੰਦੁਸਤਾਨ ਦੇ ਭਲੇ ਲਈ ਸਰਬੋਤਮ ਕੁਰਬਾਨੀ ਆਪਣੀ ਜਾਨ ਦੇ ਕੇ ਅਦਾ ਕੀਤੀ ਸੀ। ਸਾਡੇ ਤੋਂ ਵੀ ਉਹ ਮੰਗ ਕਰਦਾ, ਅਸੀਂ ਸਾਰੇ ਇਸ ਇਰਾਦੇ ਤੇ ਪੱਕੇ ਰਹੀਏ। ਪੰਜਾਬ ਨੂੰ ਇਸ ਸਾਈਡ ਤੇ ਲਾਉਣ ਦੇ ਲਈ, ਪੰਜਾਬ ਦਾ ਖੁਸ਼ਹਾਲੀ ਦਾ ਬੇੜਾ ਪਾਰ ਕਰਨ ਦੇ ਲਈ ਸਾਡੀ ਏਕਤਾ ਜ਼ਰੂਰੀ ਹੈ, ਦ੍ਰਿੜਤਾ ਜ਼ਰੂਰੀ ਹੈ। ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਕੱਠੇ ਰਹੋ ਭਰਾਵੋ। ਇੰਨੀ ਕੁ ਮੇਰੀ ਬੇਨਤੀ ਸਵੀਕਾਰ ਕਰਿਆ ਜੇ ਔਰ ਸ਼ਹੀਦੇ ਆਜ਼ਮ ਦਾ ਨਾਰਾ ਗੁੰਜਾ ਦਿਆ ਜੇ ਜਿਹੜਾ ਤੁਹਾਡੇ ਦਿਲਾਂ 'ਚ ਵਸਿਆ ਹੋਇਆ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।
ਇੱਕ ਜਿੰਨੇ ਵੀ ਸਾਡੇ ਭਰਾ ਪਿੱਛੇ ਖੜੇ ਆ, ਉਹਨਾਂ ਨੂੰ ਬੇਨਤੀ ਆ ਵੀ ਸੀਐਮ ਸਾਹਿਬ ਕੇਜਰੀਵਾਲ ਸਾਹਿਬ ਬਹੁਤ ਜਲਦ ਆਪਣੇ 'ਚ ਪਹੁੰਚ ਰਹੇ ਆ, ਤੁਸੀਂ ਆ ਕੇ ਆਪਣੀ ਜਗ੍ਹਾ ਸਾਂਭੋ, ਕੁਰਸੀਆਂ ਤੇ ਬੈਠੋ। ਤੇ ਹੁਣ ਮੈਂ ਬੇਨਤੀ ਕਰੂੰਗਾ ਜੀ ਮੈਡਮ ਰਾਜ ਲਾਲੀ ਗਿੱਲ ਨੂੰ, ਜਿਹੜੇ ਸਾਡੇ ਪੰਜਾਬ ਮਹਿਲਾ ਵਿੰਗ ਦੇ ਪ੍ਰਧਾਨ ਨੇ, ਉਹ ਆਪਣੇ ਨਾਲ ਆ ਕੇ ਵਿਚਾਰ ਸਾਂਝੇ ਕਰਨ। ਮੈਡਮ ਰਾਜ ਲਾਲੀ ਗਿੱਲ।
ਸਟੇਜ ਤੇ ਬੈਠੇ ਸਾਡੀ ਸਮੂਹ ਲੀਡਰਸ਼ਿਪ, ਸਾਡੇ ਆਗੂ ਤੇ ਮੇਰੇ ਸਾਹਮਣੇ ਬੈਠੇ ਦੂਰੋਂ ਨੇੜੋਂ ਚੱਲ ਕੇ ਆਏ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਤੇ ਸਾਡੇ ਦਰਜਾ ਬਦਰਜਾ ਵੋਲੰਟੀਅਰ, ਚਲੋ ਸਾਰੇ ਮਿਲ ਕੇ ਇੱਕ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਨਮਨ ਕਰਨਾ ਚਾਹੁੰਦੀ ਹਾਂ ਸੇਵਾ ਸਿੰਘ ਜੀ ਠੀਕਰੀਵਾਲ ਦਾ, ਜਿਨ੍ਹਾਂ ਦੀ ਸ਼ਹਾਦਤ ਸਾਡੇ ਸਾਰਿਆਂ ਤੋਂ ਜਾਣੂ ਹੈ। ਸਾਨੂੰ ਉਹਨਾਂ ਦੀ ਲੋੜ ਨਹੀਂ ਹੈ ਕਿ ਉਹਨਾਂ ਦਾ ਅਸੀਂ ਇੰਟਰੋਡਕਸ਼ਨ ਵੀ ਦਈਏ। ਇਸ ਬਰਨਾਲੇ ਦੀ ਧਰਤੀ ਨੂੰ ਅਸੀਂ ਨਮਨ ਕਰਦੇ ਹਾਂ ਜਿੱਥੇ ਠੀਕਰੀਵਾਲ ਸਾਹਿਬ ਜੀ ਨੇ ਆਪਣੇ ਸਾਰੇ ਉਮਰ ਆਪਣੀ ਦੇਸ਼ ਦੀ ਸ਼ਹਾਦਤ ਦੇ ਲਈ, ਦੇਸ਼ ਦੀ ਕੁਰਬਾਨੀ ਦੇ ਲਈ, ਦੇਸ਼ ਦੀ ਸੇਵਾ ਦੇ ਲਈ ਆਪਣੀ ਕੁਰਬਾਨੀ ਕੀਤੀ। ਲੇਕਿਨ ਇਹ ਗੱਲ ਕਿੰਨੇ ਕੁ ਲੀਡਰ ਸਾਡੇ ਯਾਦ ਕਰਦੇ ਨੇ, ਕਿੰਨੇ ਕੁ ਲੀਡਰ ਆ ਕੇ ਉਸ ਨੂੰ ਨਮਨ ਕਰਦੇ ਨੇ? ਅੱਜ ਲੀਡਰਾਂ ਦੇ ਉੱਤੇ ਸਿਰਫ ਇਹੀ ਵਿਸ਼ਵਾਸ ਰਹਿ ਗਿਆ ਕਿ ਅਸੀਂ ਆਪਣੇ ਆਪ ਨੂੰ ਦੇਖੀਏ, ਆਪਣਾ ਘਰ ਭਰੀਏ। ਨਾ ਉਹਨਾਂ ਨੂੰ ਸਾਡੇ ਕਿਸਾਨਾਂ ਦੀ ਪਰਵਾਹ ਆ। ਅੱਜ ਸਾਡਾ ਕਿਸਾਨ ਸੜਕਾਂ ਤੇ ਰੁਲਦਾ ਆ, ਸਪੈਸ਼ਲੀ ਕਿਸਾਨ ਜਿਹੜਾ ਕਿ ਗੰਨਾ ਕਾਸ਼ਤਕਾਰ ਹੈ। ਫਾਜ਼ਿਲਕਾ ਦੀਆਂ ਜਿੰਨੀਆਂ ਵੀ ਸਾਡੀਆਂ ਮਿੱਲਾਂ ਨੇ, ਉਹਨਾਂ ਨੂੰ ਰੋਕ ਕੇ ਜਾ ਕੇ ਦੇਖੋ, ਜੀਟੀ ਰੋਡ ਦੇ ਉੱਤੇ ਗੰਨਾ ਕਿਸਾਨਕਾਰ ਜਾਂ ਟਰੱਕਾਂ ਦੇ ਟਰੱਕ ਅੱਜ ਪੰਦਰਾਂ ਦਿਨ ਹੋ ਗਏ ਨੇ ਜਿਹੜੇ ਕਿ ਖੜੇ ਨੇ, ਲੇਕਿਨ ਉਹਨਾਂ ਦੀ ਕਿਸੇ ਨੇ ਕੋਈ ਸਾਰ ਨਹੀਂ ਲਈ। ਇਹ ਸਾਡੇ ਕਿਸਾਨਾਂ ਦੀ ਹਾਲ ਜਿਹੜੀ ਮੌਜੂਦਾ ਸਰਕਾਰ ਹੈ ਉਸ ਨੇ ਕੀਤੀ ਹੈ। ਜਿੰਨਾ ਚਿਰ ਪਹਿਲਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਜਿਹੜੀ ਹੈ ਧਰਤੀ ਦਾ ਪਾਣੀ ਜਿਹੜਾ ਆ ਉਹ ਨੀਵੇਂ ਥਾਂ ਤੇ ਹੋ ਗਿਆ ਹੈ, ਤੁਸੀਂ ਗੰਨੇ ਦੀ ਕਾਸ਼ਤ ਕਰੋ। ਜਦੋਂ ਸਾਡੇ ਕਿਸਾਨ ਭਰਾਵਾਂ ਨੇ ਗੰਨੇ ਦੀ ਕਾਸ਼ਤ ਕੀਤੀ ਤਾਂ ਉਸ ਦਾ ਮੁੱਲ ਅੱਜ ਕੋਈ ਨਹੀਂ ਪਾ ਰਿਹਾ। ਪੰਦਰਾਂ ਦਿਨ ਤੋਂ ਕਿਸਾਨ ਸਾਡਾ ਸੜਕਾਂ ਤੇ ਰੁਲ ਰਿਹਾ ਆ। ਇਹ ਸਾਡੀ ਕੈਪਟਨ ਸਾਹਿਬ ਨੇ ਭਰਾਵਾਂ ਨੂੰ ਭਰਾਵਾਂ ਨੂੰ ਇਹ ਸੜਕਾਂ ਦੇ ਉੱਤੇ ਆ ਕੇ ਰੋਲ ਦਿੱਤਾ ਗਿਆ ਆ। ਜਿਸ ਮਰਜ਼ੀ ਸਾਨੂੰ ਹੱਥ ਪਾ ਲਓ, ਕੱਲ ਹੀ ਦੋ ਕਿਸਾਨਾਂ ਨੇ ਆਪਣੀ ਸ਼ਹਾਦਤ ਦਿੱਤੀ ਆ। ਸ਼ਹਾਦਤ ਨਹੀਂ ਕਿ ਆਪਣੇ ਆਪ ਨੂੰ ਉਹਨਾਂ ਨੇ ਖਤਮ ਕੀਤਾ। ਇੱਕ ਕਿਸਾਨ ਜਿਹਦੇ ਉੱਤੇ ਸਿਰਫ ਤਿੰਨ ਲੱਖ ਦਾ ਕਰਜ਼ਾ ਸੀ, ਸੱਠ ਸਾਲ ਦਾ ਬਜ਼ੁਰਗ ਕਿਸਾਨ ਜਿਹਦੇ ਘਰ ਦੇ ਅੰਦਰ ਉਹਦੀ ਧੀ ਵੀ ਬਿਮਾਰ ਹੈ, ਉਹਦੀ ਮਾਂ ਵੀ ਬਿਮਾਰ ਹੈ, ਸਿਰਫ ਤਿੰਨ ਲੱਖ ਪਿੱਛੇ ਕੱਲ ਉਹ ਗੱਡੀ ਦੇ ਥੱਲੇ ਆ ਕੇ ਮਰ ਗਿਆ।
ਕੱਲ੍ਹ ਇੱਕ ਹੋਰ ਕਿਸਾਨ, ਜਿਹੜਾ ਕਿ ਸਾਡਾ ਨੌਜਵਾਨ ਸਿਰਫ ਤੀਹ ਸਾਲਾਂ ਦਾ ਅੰਗਹੀਨ ਕਿਸਾਨ ਸੀ, ਉਹਦੇ ਪਿੱਛੇ ਸਾਰੇ ਪਿੰਡ ਨੇ ਜਾ ਕੇ ਮਦਦ ਮੰਗੀ ਹੈ, ਸਰਕਾਰ ਤੋਂ ਮਦਦ ਮੰਗੀ ਹੈ ਕਿ ਇਸ ਕਿਸਾਨ ਅੰਗਹੀਨ ਸਰਕਾਰ ਇਹ ਕਿਸਾਨ ਹੈਗਾ, ਇਹਦੀ ਮਦਦ ਕੀਤੀ ਜਾਵੇ। ਕੈਪਟਨ ਸਾਹਿਬ ਦੇ ਮਹਿਲਾਂ ਦੇ ਅੱਗੇ ਨੱਕ ਰਗੜਿਆ ਉਹਨਾਂ ਨੇ ਜਾ ਕੇ, ਲੇਕਿਨ ਉਹਦੀ ਕੋਈ ਸੁਣਵਾਈ ਨਹੀਂ ਹੋਈ। ਇਹੀ ਕੈਪਟਨ ਸਾਹਿਬ ਜਦੋਂ ਕੋਈ ਉਹਨਾਂ ਦਾ ਜਨਮ ਦਿਨ ਹੁੰਦਾ ਹੈ ਜਾਂ ਉਹਨਾਂ ਦੇ ਦੋਸਤ ਦਾ ਜਨਮ ਦਿਨ ਹੁੰਦਾ ਹੈ, ਉਹ ਪਹਾੜਾਂ 'ਚ ਜਾ ਕੇ ਕਰੋੜਾਂ ਰੁਪਏ, ਜਿੱਥੇ ਸ਼ਰਾਬ ਚੱਲਦੀ ਹੈ, ਕਬਾਬ ਚੱਲਦਾ ਹੈ, ਸ਼ਬਾਬ ਚੱਲਦਾ ਹੈ, ਲੇਕਿਨ ਇੱਕ ਕਿਸਾਨ ਨੂੰ ਤਿੰਨ ਲੱਖ ਰੁਪਏ ਪਿੱਛੇ ਉਹਦੀ ਜ਼ਿੰਦਗੀ ਰੋਲ ਕੇ ਰੱਖ ਦਿੱਤੀ। ਇਹੀ ਜਿਹੜਾ ਸਾਡਾ ਕੈਪਟਨ ਸਾਹਿਬ ਹੈ ਜਾਂ ਜਿਹੜੀ ਪੁਰਾਣੀ ਸਰਕਾਰ ਹੈ ਸੁਖਬੀਰ ਬਾਦਲ, ਜਦੋਂ ਉਹਨਾਂ ਨੇ ਆਏ, ਕਹਿੰਦੇ ਨੇ ਕਿ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਅਸੀਂ ਸਾਰਾ ਡਰੱਗ ਖਤਮ ਕਰਾਂਗੇ। ਝੂਠੀ ਸਹੁੰ ਚੱਕੀ। ਕੀ ਹੋਇਆ? ਕੁਛ ਨਹੀਂ, ਸਿਰਫ ਇੱਕ ਐਸਆਈਟੀ ਬਿਠਾ ਦਿੱਤੀ। ਔਰ ਹੁਣ ਉਹੀ ਸਰਕਾਰ ਨੇ ਆਪਣੇ ਹੀ ਅਫਸਰਾਂ ਦੇ ਖਿਲਾਫ ਕਿ ਇਹਨਾਂ ਨੇ ਕਾਰਵਾਈ ਨਹੀਂ ਕੀਤੀ, ਹੁਣ ਅਸੀਂ ਕਾਰਵਾਈ ਕਰਨ ਲੱਗੇ ਹਾਂ। ਵੀਰੋ, ਮੇਰੇ ਕਹਿਣ ਦਾ ਮਤਲਬ ਇਹੀ ਹੈ, ਹੁਣ ਵੀ ਜਾਗੋ, ਹੁਣ ਵੀ ਜਾਗੋ ਤੇ ਆਪਣਾ ਨੁਮਾਇੰਦਾ ਚੁਣ ਕੇ, ਇੱਕ ਅੱਛਾ ਨੁਮਾਇੰਦਾ, ਸੱਚਾ ਸੁੱਚਾ ਚੁਣ ਕੇ ਅੱਗੇ ਭੇਜੋ, ਜਿਹੜੀ ਕਿ ਸਾਡੇ ਬੱਚਿਆਂ ਦੇ ਭਵਿੱਖ ਦੀ, ਸਾਡੇ ਭਵਿੱਖ ਦੀ, ਕਿਸਾਨ ਦੇ ਭਵਿੱਖ ਦੀ ਸਿੱਖਿਆ ਦੇ ਲਈ ਕੰਮ ਕਰ ਸਕੇ, ਆਪਣੀ ਆਵਾਜ਼ ਨੂੰ ਸਾਡੀ ਪਾਰਲੀਮੈਂਟ ਦੇ ਵਿੱਚ ਪਾ ਸਕੇ। ਸਾਡੇ ਐਮਪੀ ਸਾਹਿਬ ਭਗਵੰਤ ਮਾਨ ਸਾਹਿਬ, ਸਾਡੇ ਐਮਪੀ ਸਾਧੂ ਸਿੰਘ ਸਾਹਿਬ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਇੱਕ ਇੱਕ ਸਾਡਾ ਮੁੱਦਾ ਚੱਕ ਕੇ ਸਾਡੇ ਪੰਜਾਬ ਦੀ ਸੇਵਾ ਕਰ ਰਹੇ ਨੇ। ਇੱਕ ਭਗਵੰਤ ਮਾਨ ਸਾਹਿਬ ਇਕੱਲੇ ਬੰਦੇ ਨੇ ਜਿਨ੍ਹਾਂ ਨੇ ਕਿ ਸਾਡੇ ਵਿਦੇਸ਼ ਗਏ ਨੌਜਵਾਨਾਂ ਨੂੰ, ਜਿਹੜੇ ਕਿ ਮੁਸ਼ਕਿਲ 'ਚ ਪੈ ਜਾਂਦੇ ਨੇ, ਵਾਪਿਸ ਲਿਆਉਣ ਦੇ ਲਈ ਲੜ ਕੇ ਕਰਕੇ ਉਹਨਾਂ ਨੂੰ ਵਾਪਿਸ ਲੈ ਕੇ ਆਏ ਨੇ।